ਅਮਰਨਾਥ ਯਾਤਰਾ ਨੂੰ ਲੈ ਕੇ ਪੰਜਾਬ ਪੁਲਿਸ ਅਤੇ ਵੱਖ-ਵੱਖ ਏਜੰਸੀਆਂ ਦੇ ਵੱਲੋਂ ਪੂਰੀ ਚੌਕਸੀ ਵਰਤੀ ਜਾ ਰਹੀ ਹੈ। ਅਮਰਨਾਥ ਯਾਤਰਾ ਹੁਣ ਜਿਹੜੀ ਹੈ ਸ਼ੁਰੂ ਹੋਣ ਜਾ ਰਹੀ ਹੈ, ਜੋ ਕਿ ਇੱਕ ਮਾਤਰ ਯਾਤਰਾ ਜਿਹੜੀ ਹੈ ਪਠਾਨਕੋਟ ਦੇ ਵਿੱਚੋਂ ਹੁੰਦੀ ਹੋਈ ਜੇ ਕੇ ਦੇ ਵਿੱਚ ਐਂਟਰ ਕਰਕੇ ਅਮਰਨਾਥ ਦੀ ਯਾਤਰਾ ਨੂੰ ਜਾਂਦੀ ਹੈ, ਜਿਸ ਨੂੰ ਲੈ ਕੇ ਅੱਜ ਡੀਜੀਪੀ ਲਾਅ ਐਂਡ ਆਰਡਰ ਦੇ ਵੱਲੋਂ ਪਠਾਨਕੋਟ ਦੇ ਮਾਧੋਪੁਰ ਵਿਖੇ ਹਿਮਾਚਲ ਅਤੇ ਜੇ ਕੇ ਦੇ ਪ੍ਰਸ਼ਾਸਨ ਅਤੇ ਵੱਖ-ਵੱਖ ਏਜੰਸੀਆਂ ਦੇ ਨਾਲ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ। ਇਸ ਵਿੱਚ ਉਹਨਾਂ ਦੀ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਗੱਲਬਾਤ ਕੀਤੀ ਗਈ ਅਤੇ ਮੁੱਖ ਮੁੱਦਾ ਉਹਨਾਂ ਦੇ ਵੱਲੋਂ ਜਿਹੜਾ ਹੈ ਲਾਅ ਐਂਡ ਆਰਡਰ ਨੂੰ ਕਾਇਮ ਰੱਖਣ ਦਾ ਹੈ। ਇਸ ਸੰਬੰਧੀ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈ ਕਿ ਅਮਰਨਾਥ ਯਾਤਰਾ ਨੂੰ ਲੈ ਕੇ ਲੋਕਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਪਠਾਨਕੋਟ ਦੇ ਮਾਧੋਪੁਰ ਵਿਖੇ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਹੈ ਜੇ ਕੇ ਅਤੇ ਹਿਮਾਚਲ ਪ੍ਰਸ਼ਾਸਨ ਦੇ ਨਾਲ ਕੀਤੀ ਗਈ ਹੈ। ਇਹਨਾਂ ਦੇ ਨਾਲ ਨਾਲ ਜਿਹੜੀਆਂ ਏਜੰਸੀਆਂ ਵੀ ਮੌਜੂਦ ਸਨ। ਉਹਨਾਂ ਨੇ ਕਿਹਾ ਹੈ ਕਿ ਲੋਕਾਂ ਦੀ ਸੁਰੱਖਿਆ ਉਹਨਾਂ ਦੀ ਜ਼ਰੂਰ ਜ਼ਰੂਰੀ ਜਿਹੜੀ ਹੈ ਡਿਊਟੀ ਦੇ ਵਿੱਚ ਆਂਦੀ ਹੈ ਅਤੇ ਉਹਨਾਂ ਦੇ ਵੱਲੋਂ ਜਿਹੜੀ ਲੋਕਾਂ ਦੀ ਸੁਰੱਖਿਆ ਨੂੰ ਲੈ ਕੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ, ਤਾਂ ਜੋ ਜਿਹੜੀ ਅਮਰਨਾਥ ਯਾਤਰਾ ਹੈ ਉਹ ਵਧੀਆ ਢੰਗ ਦੇ ਨਾਲ ਲੋਕ ਕਰ ਸਕਣ ਅਤੇ ਭੋਲੇਨਾਥ ਦੇ ਦਰਸ਼ਨ ਕਰਕੇ ਉਹ ਜਿਹੜੇ ਪਠਾਨਕੋਟ ਤੋਂ ਐਂਟਰ ਕਰਦੇ ਹਨ ਅਤੇ ਵੱਖ-ਵੱਖ ਲੋਕਾਂ ਦੇ ਵੱਲੋਂ ਜਿਹੜੇ ਲੰਗਰ ਲਗਾਏ ਜਾਂਦੇ ਹਨ, ਉਸ ਨੂੰ ਪੂਰੀ ਤਰ੍ਹਾਂ ਦੀ ਸੁਰੱਖਿਆ ਦਿੱਤੀ ਜਾਵੇ।
ਵਿਖੇ ਇੱਕ ਇੰਟਰ ਡਿਪਾਰਟਮੈਂਟਲ ਕੋਆਰਡੀਨੇਸ਼ਨ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੀਟਿੰਗ ਦੇ ਵਿੱਚ ਸਾਡੇ ਜਿਹੜੇ ਮੇਨ ਦੋ ਮੁੱਦੇ ਸੀ, ਇੱਕ ਤਾਂ ਬਾਰਡਰ ਦੇ ਉੱਤੇ ਜਿਹੜੀ ਬੀਐਸਐਫ ਔਰ ਪੰਜਾਬ ਪੁਲਿਸ ਵੱਲੋਂ ਅ, ਜਿਹੜੀ ਡਿਪਲੋਇਮੈਂਟ ਹੈ ਉਸ ਦੀ ਸਮੀਖਿਆ ਅਤੇ ਨਾਲ ਦੀ ਨਾਲ ਜਿਹੜਾ ਸਾਡੀ ਅਮਰਨਾਥ ਯਾਤਰਾ ਜਿਹੜੀ ਤਿੰਨ ਤਰੀਕ ਤਿੰਨ ਜੁਲਾਈ ਤੋਂ ਸ਼ੁਰੂ ਹੋਣ ਜਾ ਰਹੀ ਹੈ, ਉਸ ਦੇ ਮੱਦੇਨਜ਼ਰ ਜਿਹੜੇ ਸੁਰੱਖਿਆ ਦੇ ਪ੍ਰਬੰਧ ਸਾਰੇ ਪੰਜਾਬ ਦੇ ਵਿੱਚ ਅ, ਜਿਹੜੇ ਕੀਤੇ ਗਏ ਹਨ, ਉਸ ਦੀ ਸਮੀਖਿਆ ਕੀਤੀ ਗਈ। ਅ, ਪੰਜਾਬ ਪੁਲਿਸ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ ਤਾਂ ਕਿ ਜਿਹੜੇ ਯਾਤਰੀ ਅਮਰਨਾਥ ਯਾਤਰਾ ਵਿੱਚ ਆ ਰਹੇ ਆ, ਉਹਨਾਂ ਦੀ ਯਾਤਰਾ ਸੁਖਦ ਹੋਵੇ ਅਤੇ ਅ, ਬਿਨਾਂ ਕਿਸੇ ਇਨਸੀਡੈਂਟ ਦੇ ਇਹ ਸਾਰੀ ਯਾਤਰਾ ਪੂਰੀ ਹੋਵੇ। ਇਸ ਮੀਟਿੰਗ ਦੇ ਵਿੱਚ central agencies, Air Force, Army, B S F ਔਰ ਇਸ ਤੋਂ ਇਲਾਵਾ ਜਿਹੜੇ ਸਾਡੇ ਜੰਮੂ ਐਂਡ ਕਸ਼ਮੀਰ ਔਰ ਹਿਮਾਚਲ ਪੁਲਿਸ ਦੇ ਔਰ ਸਿਵਲ ਐਡਮਿਨਿਸਟ੍ਰੇਸ਼ਨਸ ਦੇ ਆਫਸਰ ਸੀਗੇ, ਉਹਨਾਂ ਸਾਰਿਆਂ ਨੇ ਹਿੱਸਾ ਲਿਆ ਔਰ ਅ, ਇਹ ਜਿਹੜੇ ਅ, ਇੱਕ ਜੁਆਇੰਟ ਇੱਕ ਆਪਰੇਸ਼ਨ ਪਲਾਨ ਸਾਡੇ ਵੱਲੋਂ ਤਿਆਰ ਕੀਤਾ ਗਿਆ ਅ, ਤਾਂ ਕਿ ਜਿਹੜੇ ਯਾਤਰੀ ਆ ਰਹੇ ਆ ਉਹਨਾਂ ਦੀ ਸੁਵਿਧਾ ਦਾ ਖਿਆਲ ਰੱਖਿਆ ਜਾਵੇ।
ਕਿੰਨੀਆਂ ਐਕਸਟਰਾ ਰਿਜ਼ਰਵ ਜਿਹੜੀ?
ਮੈਂ ਸਿਰਫ ਇੰਨਾ ਹੀ ਕਹਾਂਗਾ ਕਿ ਸਾਰੇ ਜਿਹੜੇ ਪੰਜਾਬ ਦੇ ਵਿੱਚ ਸਾਡੀ ਮੇਨ ਰਾਸਤੇ ਪੈਂਦੇ ਆ, ਜਿੰਨੇ ਲੰਗਰ ਪੈਂਦੇ ਆ, ਜਿੰਨੇ ਹਾਲਟਿੰਗ ਪਲੇਸਿਸ ਪੈਂਦੇ ਆ, ਉਹਨਾਂ ਸਾਰਿਆਂ ਨੂੰ ਸੁਰੱਖਿਅਤ ਰੱਖਿਆ ਗਿਆ ਹੈ। ਉਹਨਾਂ ਦੀ ਅ, ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਹਨ ਔਰ ਸੀਨੀਅਰ ਆਫਸਰਸ, ਕਮਾਂਡੈਂਟਸ ਦੇ ਰੈਂਕ ਦੇ ਆਫਸਰਸ ਵੱਖ-ਵੱਖ ਜ਼ੋਨਸ ਦੇ ਵਿੱਚ ਇੰਚਾਰਜ ਬਣਾਏ ਗਏ ਹਨ ਤਾਂ ਕਿ ਚੌਵੀ ਬਾਈ ਸੱਤ ਇਹ ਜਿਹੜੀ ਸੁਰੱਖਿਆ ਹੈ ਯਕੀਨੀ ਬਣਾਈ ਜਾਵੇ।
ਅ, ਜਿਹੜਾ ਇੱਥੇ ਅ, ਲਖਨਪੁਰ ਦੇ ਵਿੱਚ ਇੱਥੇ ਮੀਟਿੰਗ ਕਰਨ ਦਾ ਮੇਨ ਮਕਸਦ ਸੀ, ਉਹ ਇਹੀ ਸੀਗਾ ਕਿ ਇਹ ਇਹੋ ਜਿਹੀ ਸਥਾਨ ਹੈ ਜਿੱਥੇ ਜੰਮੂ ਕਸ਼ਮੀਰ, ਪੰਜਾਬ ਅਤੇ ਹਿਮਾਚਲ ਦਾ ਬਾਰਡਰ ਹੈ ਇੱਕ ਪਾਸੇ, ਇੱਕ ਪਾਸੇ ਇੰਟਰਨੈਸ਼ਨਲ ਬਾਰਡਰ ਬਹੁਤ ਨੇੜੇ ਹੈ। ਔਰ ਜੋ ਸਾਡਾ ਤਜਰਬਾ ਰਿਹਾ ਹੈ ਹੁਣ ਤੱਕ, ਅ, ਜੋ ਜੋ ਪਿੱਛੇ ਘਟਨਾਵਾਂ ਵਾਪਰੀਆਂ ਹਨ, ਅ, ਉਸ ਦੇ ਮੱਦੇਨਜ਼ਰ ਰੱਖਦੇ ਹੋਏ ਕੀ ਕੀ ਸੁਰੱਖਿਆ ਪ੍ਰਬੰਧ ਹੋਣੇ ਚਾਹੀਦੇ ਆ, ਉਸ ਦੀ ਸਾਰਿਆਂ ਦੀ ਇੱਥੇ ਅ, ਵਿਸਤਾਰ ਨਾਲ ਡਿਸਕਸ਼ਨ ਹੋਏ ਔਰ ਸਮੀਖਿਆ ਕੀਤੀ ਗਈ। ਜਿੰਨੀ ਵੀ ਏਜੰਸੀਜ਼ ਹੈ, ਸਾਰਿਆਂ ਨੂੰ ਸੈਂਸਿਟਾਈਜ਼ ਕਰਨ ਦਾ ਔਰ ਸਾਰੀ ਏਜੰਸੀਜ਼ ਦਾ ਆਪਣਾ ਆਪਣਾ ਰੋਲ ਹੈ, ਉਹ ਸਾਰੇ ਆਪਣੇ ਆਪਣੇ ਰੋਲ ਅਦਾ ਕਰਨਗੀਆਂ, ਬਟ ਇੱਕ ਜਨਰਲ ਕੋਆਰਡੀਨੇਸ਼ਨ ਮੀਟਿੰਗ ਤਾਂ ਕਿ ਜਿੰਨੀ ਵੀ ਏਜੰਸੀਜ਼ ਹੈ ਉਹ ਸਾਰੇ ਇੱਕ ਪਲੇਟਫਾਰਮ ਤੇ ਹੋਣ, ਉਹਨਾਂ ਨਾਲ ਅ, ਅ, ਜਿਹੜੇ ਸਾਡੀ ਥ੍ਰੈਟਸ ਹੈ, ਜਿਹੜੇ ਸਾਡੀ ਮਜ਼ਬੂਤੀਆਂ ਹਨ ਔਰ ਜੋ ਅਸੀਂ ਸੁਰੱਖਿਆ ਪ੍ਰਬੰਧ ਕਰ ਰਹੇ ਹਾਂ, ਉਹ ਸਾਰਿਆਂ ਨਾਲ ਸਾਂਝੀ।
Jagbani ਦੇ ਲਈ ਪਠਾਨਕੋਟ ਤੋਂ ਧਰਮਿੰਦਰ ਠਾਕੁਰ ਦੀ ਰਿਪੋਰਟ।